ਕਾ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਕੋਲ ਪਹੁੰਚ ਚੁੱਕੇ ਆ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈ ਗਾਵਾਂ ਦੇ ਨਾਲ ਨਾਲ ਮੱਝਾਂ ਵੀ ਸੇਲ ਆ, ਤੁਹਾਨੂੰ ਪਤਾ ਬਿਲਕੁਲ ਜਾਇਜ਼ ਕੀਮਤ ਦੇ ਪਸ਼ੂ ਹੁੰਦੇ ਬਾਈ ਦੇ ਕੋਲ ਜੀ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਹੋਰ ਪਰਿਵਾਰ ਠੀਕ ਠਾਕ?
ਮੇਰਾ ਮੇਰਾ ਬਾਈ ਹਾਂ ਸਭ ਠੀਕ
ਵਧੀਆ, ਸ਼ੁਕਰ ਪਰਮਾਤਮਾ ਦਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ ਬਿਲਕੁਲ। ਪਿਆਰ
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਹੈ ਬਾਤ ਜੀ, ਬਾਤ
ਤੇ ਬਾਕੀ ਸੰਦੀਪ ਜੀ, ਆਪਣਾ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ।
ਸਤਿਕਾਰ ਕਰੋ ਬਾਜੀ, ਬਿਲਕੁਲ
ਹਰ ਵਾਰਾਂ ਇੱਕ ਹੀ ਮੈਸੇਜ ਹੁੰਦਾ ਵਾ, ਤੇ ਜਦ ਤੱਕ ਸਾਹ ਆਉਂਦਾ ਵਾ ਓਨਾ ਚਿਰ ਕਹੀ ਜਾਣਾ
ਬਿਲਕੁਲ ਐ ਹੀ ਹੈ ਬਾਈ,
ਵੀ ਕੋਈ ਨਾ ਕੋਈ ਇੱਕ ਬੰਦਾ ਤੇ ਕੰਨਾਂ 'ਚ ਪਾਉਂਦਾ ਹੀ ਆ ਨਾ ਇਹ ਗੱਲ, ਹਨਾ।
ਪਾਉਂਦਾ ਪਾਉਂਦਾ ਬਿਲਕੁਲ ਬਿਲਕੁਲ।
ਤੇ ਇੱਕ ਬਜ਼ੁਰਗ ਦੀ ਵੀ ਮਾਂ ਪਿਓ ਜਿਹੜਾ ਵਿਚਾਰਾ ਭਟਕਿਆ ਇਨਸਾਨ, ਉਹਦੀ ਸੇਵਾ ਹੋਣ ਲੱਗ ਪਏ, ਸਾਰਾ ਕੁਝ ਠੀਕ ਆ, ਹਨਾ।
ਤੇ ਓਕੇ ਹੋ ਗਿਆ ਕੰਮ, ਬਿਲਕੁਲ ਜੀ
ਕਿਸੇ ਬਜ਼ੁਰਗ, ਕਿਸੇ ਕੋਈ ਬਜ਼ੁਰਗ ਜਿਹੜੇ ਨਾ ਵਿਚਾਰੇ ਆ, ਪ੍ਰਸ਼ਾਦਾ ਪਾਣੀ ਵੀ ਨਹੀਂ ਪੱਕਦਾ, ਤੇ ਉਹਨਾਂ ਦਾ ਬੱਚੇ ਜਿਹੜੇ ਆ ਛੋਟੀ ਛੋਟੀਆਂ ਗੱਲਾਂ ਤੋਂ ਕੋਈ ਅੱਗਾ ਪਿੱਛਾ ਹੋਇਆ ਹੁੰਦਾ ਵਾ ਤੇ ਬੰਦਾ ਭਟਕ ਜਾਂਦਾ ਰਸਤਾ।
ਬਿਲਕੁਲ ਬਾਈ ਜੀ। ਹਾਂਜੀ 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 ਪੜ ਗਿਆ ਬਿਲਕੁਲ।
ਹੋਰ ਗੱਲ ਨਹੀਂ, ਮਾਂ ਪਿਓ ਕਿਸੇ ਨੂੰ ਮਾੜਾ ਨਹੀਂ ਹੁੰਦਾ, ਤੇ ਛੋਟੀ ਛੋਟੀ ਗੱਲਾਂ ਤੋਂ ਕਈਆਂ ਨਾਲ ਹੋ ਜਾਂਦਾ ਹੈਗਾ ਵਾ।
ਨਾ ਨਹੀਂ ਨਹੀਂ ਬਿਲਕੁਲ।
ਤੇ ਇਹ ਅਨਮੋਲੇ ਖਜ਼ਾਨੇ ਆ, ਸਾਂਭ ਸਾਂਭ ਰੱਖੋ। ਛੋਟੇ ਛੋਟੀਆਂ ਗੱਲਾਂ ਸੰਗਾਂ 'ਚ ਰਹਿ ਜਾਈਦਾ ਵਾ। ਮਾਂ ਪਿਓ ਤੁਹਾਡਾ ਹੁੰਦਾ ਵਾ, ਘੁੱਟ ਕੇ ਜੱਫੀ ਪਾ ਲਓ, ਸੰਗ ਦੇ ਨਾਲ ਰਿਹਾ ਕਰੋ।
ਹਾਂ ਬਸ ਜੀ,
ਕਈ ਵਾਰ ਸੰਗ ਸੰਗ ਹੀ ਸਾਰਾ ਕੁਝ ਗਵਾ ਲਈਦਾ ਜੀ।
ਗਵਾਰ ਸਹੀ ਗੱਲ ਹੈ।
ਸੰਗ ਦੇ ਨਾਲ ਰਿਹਾ ਕਰੋ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ। ਬਸ ਇੰਨੀਆਂ ਕੁ ਬੇਨਤੀਆਂ। ਬਾਕੀ ਸੰਦੀਪ ਜੀ, ਹਨੇਰਾ ਹੋਣ ਡਿਆ ਵਾ, ਇੱਧਰ ਆ ਜਾਓ।
ਹਾਂ ਕਰੀਏ ਸ਼ੁਰੂ ਜੀ, ਜਰਸੀ ਬਾਰੇ ਸ਼ੁਰੂ ਕਰੋ। ਇੱਧਰ ਆ ਜਾਓ, ਬਾਹਰ ਕੱਢ ਲਈ।
ਆਹ ਵੇਖ ਸੰਦੀਪ ਜੀ, ਇੱਧਰ ਆਓ, ਸੂਈ ਆ, ਅੱਜ ਹੀ ਸੂਈ ਆ।
ਸੂਈ ਹੈ ਬਾਈ ਜੀ? ਸੂਈ ਆ, ਦਿਖਾ ਜੀ, ਖੋਲੋ ਬਾਈ ਜੀ, ਬਾਹਰ ਲੈ ਚਲੋ।
ਇੱਧਰ ਵੇਖੋ ਲੇਵਾ, ਬੜੀ ਠੰਡੀ ਸੀਰ ਆ। ਇੱਥੇ ਲਿਆਓ ਬਾਹਰ ਡੱਕੂ। ਅੱਜ ਸੂਈ ਆ, ਦੂਜਾ ਸੂਆ ਸੰਦੀਪ ਜੀ, ਬਾਹਰ ਕੱਢ ਕੇ ਵਿਖਾਓ।
ਆ ਜਾਓ ਕਰਾ ਦੇ,
ਸੀਲ ਠੰਡੀ, ਇੱਥੇ ਲਿਆਓ ਕੱਢ ਕੇ, ਐ ਮੂੰਹ ਮਾ ਚੰਗੀ ਤਰ੍ਹਾਂ ਵਿਖਾ ਦਿਓ, ਡੱਕ ਲਓ ਇੱਥੇ ਮਜ਼ੇ ਆ।
ਇੱਥੇ ਲਿਆਓ।
ਹੁਣ ਇੱਥੇ ਵੀ ਖਲੋਤੀ ਆ ਨਾ, ਤੇ ਜਿੱਦਾਂ ਮਰਜ਼ੀ ਇਹਨੂੰ ਆਹ ਵੇਖੋ, ਆ ਆ ਜਿੱਦਾਂ ਮਰਜ਼ੀ ਆਹ ਵੇਖੋ, ਆਹ ਵੇਖੋ, ਵੇਖ ਪ੍ਰੈਸ਼ਰ, ਆਹ ਵੇਖ, ਜਰਸੀ ਦਾ ਇਹੋ ਹੀ ਸੋਖ ਵਾ, ਹਨਾ।
ਬਿਲਕੁਲ। ਹਾਂ ਹਾਂ ਚੱਕਰ ਹੀ ਕੋਈ ਨਹੀਂ, ਨਹੀਂ ਇਹੀ ਸੁੱਖ ਹੈ, ਇਹੀ ਸੁੱਖ।
ਆਹ ਵੇਖੋ, ਜਿੱਦਾਂ ਮਰਜ਼ੀ ਆ ਵੇਖ, ਸਾਰੇ ਤਰ੍ਹਾਂ ਦੀਆਂ ਧਾਰਾਂ ਵੀ ਮਰਵਾ ਦਿੰਦੇ ਆ ਵੀ ਇਹਨੂੰ ਜਿੱਥੇ ਮਰਜ਼ੀ ਜੀ ਕਰਾ।
ਠੀਕ ਹੈ,
ਆ ਵੇਖ, ਠੀਕ ਆ ਨਾ।
ਬਸ ਠੀਕ ਹੈ ਬਾਈ, ਠੀਕ ਹੈ। ਤੋਰੋ ਜੀ, ਤੋਰੋ।
ਤੇ ਜਾ ਕੇ ਮਜ਼ੇ ਨਾਲ ਬੋਲਾ ਖਾਓ,
ਲਓ ਜੀ, ਵੇਖੋ ਕਰ ਪਿਓਰ ਜਰਸੀ ਆ ਵੇ।
ਪਿਓਰ ਜਰਸੀ।
ਹੁਣ ਆਪ ਹੀ ਆਈਡੀਆ ਲਾ ਲਿਆ ਮੇਰਾ ਵੀਰ ਕਿੰਨਾ ਦੁੱਧ ਕਰਨਾ।
ਵੇਖੋ ਵੀ ਕਿੰਨਾ ਦੁੱਧ ਲਾਊਗੀ, ਕਿੰਨਾ ਕਰੂਗੀ, ਇਹ ਆਪਣਾ ਆਈਡੀਆ ਆਪੇ ਲਾਉਣਾ।
ਹਾਂ ਆ ਜਾਓ ਜੀ, ਆ ਜਾਓ।
ਅੱਗੇ ਮੂੰਹ ਵੇਖੋ ਕਿੰਨਾ ਪਿਆਰਾ ਲੱਗਾ, ਐਨੂੰ
ਠੀਕ ਹੈ, ਆ ਜਾਓ।
ਇਹ ਹੁਣ ਆਪ ਹੀ ਹਿਸਾਬ ਲਾ ਲੈਣਾ ਵਾ।
ਠੀਕ
ਬੋਲੇ ਤੇ ਹੈਗੇ, ਅੱਜ ਹੀ ਸੂਈ ਆ, ਸਵੇਰੇ ਇਸ ਵਕਤ ਵੀਡੀਓ ਪੈ ਜਾਣੀ ਹੈਗੀ ਆ।
ਬਸ ਠੀਕ ਹੈ, ਉਹੀ ਲੈ ਲੈ ਹਨਾ ਜੀ।
ਜਿਹਦੇ ਕਰਮਾਂ ਚ ਆ ਉੱਥੇ ਦੁੱਧ ਚਲੇ ਜਾਣਾ ਹੈਗਾ ਜੀ।
ਚਲੋ ਹਾਂਜੀ ਬਾਈ ਜੀ, ਫਿਰ
ਇਹ ਸੰਦੀਪ ਜੀ ਦਵਾਂਗੇ ਛੱਤੀ ਹਜ਼ਾਰ ਦੀ, ਤੇ ਪੰਜ ਸੌ ਸੋਠ ਸਾਢੇ ਪੈਂਤੀ ਦੀ ਹੋਣੀ ਆ।
ਛੱਤੀ ਹਜ਼ਾਰ ਦੀ ਪੰਜ ਸੌ ਛੋਟ।
ਇਹਦੇ ਵਿੱਚ ਅੱਗੇ ਤੁਸੀਂ ਵੇਖ ਲਓ ਮੈਂ ਕੀ ਕਮਾ ਲਿਆ, ਉਹ ਤੇ ਕੀ ਨਹੀਂ ਕਮਾਇਆ ਇਹਦੇ ਵਿੱਚੋਂ, ਠੀਕ ਵਾ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਹੋ ਹੀ ਕੁਝ ਹੀ ਉਹ ਜਿਹੜਾ ਵਿਖਾਤਾ ਨਾ, ਇਹੋ ਕੁਝ ਹੀ ਉਹ।
ਹਾਂ ਹਾਂਜੀ,
ਇਹ ਦੁੱਧ ਦੇਵੇ ਵੀਹ ਕਿਲੋ, ਇਹ ਦੇਵੇ ਦਸ ਕਿਲੋ।
ਦਸ ਇਹ ਜਿਹੜਾ ਮਰਜ਼ੀ
ਸਰਵਣ ਨੂੰ ਫੋਨ ਨਹੀਂ ਕਰਨਾ, ਚਵਾਈ ਬੰਬ ਹੋਊਗੀ।
ਚਲੋ ਬਿਲਕੁਲ ਆ ਜਾਓ।
ਠੀਕ ਆ।
ਇਹ ਗੱਭਣ ਜੀ,
ਇਹ ਇਹ ਸਨੇਪ ਜੀ ਗੱਭਣਾ, ਇਹ ਜਿਆਦੀ ਵੱਛੀ ਚੰਗੀ ਆ, ਇਹਦੀ ਇੰਨੀ ਬਰੀਡ ਚੰਗੀ ਆ ਨਾ, ਹਜੇ ਹਫਤਾ ਹੀ ਸ਼ਾਇਦ ਲੈ ਜਾਵੇ, ਵੇਖ ਕਿੱਧਰ ਨੂੰ ਬਣੀ ਫਿਰਦੀ ਆ।
ਬੜੀ ਨਸਲ ਬੜੀ ਬਾਈ ਜੀ।
ਅੱਗੋਂ ਵੀ ਬਾਹਰ ਵਿਖਾਉਣਾ ਤੁਹਾਨੂੰ, ਬਾਹਲੀ ਚੰਗੀ ਵੱਛੀ ਆ।
ਬਿਲਕੁਲ। ਦੇਖੋ ਮੂੰਹ ਮਾ ਦੇਖੋ, ਆ ਇੱਕ ਮਿੰਟ ਬਾਈ ਜੀ, ਇੱਕ ਮਿੰਟ ਆ ਦੇ, ਇਹ ਇੱਕ
ਇੱਕ ਨਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆ ਵੇਖਿਓ ਇਹਦਾ ਮੂੰਹ ਕਿੱਡਾ ਪਿਆਰਾ, ਜ਼ਿਆਦਾ ਪਿਆਰਾ ਮੂੰਹ ਲੱਗਾ, ਬਾਹਲੀ ਜ਼ਿਆਦੀ ਆਦਤ ਸੋਹਣੀ ਆ।
ਓਕੇ ਆ ਇੱਕ ਮਿੰਟ। ਚਲੋ ਤੋਰੋ, ਜ਼ਿਆਦਾ ਬਾਹਲੀ ਸੋਹਣੀ ਆ, ਤੋਰੋ ਤੋਰੋ। ਲੋ ਜੀ,
ਚੱਲ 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 ਬਾਹਰ। ਦੇਖ ਸੰਦੀਪ ਜੀ, ਸਾਰੀ ਮਗਰ ਨੂੰ ਆਉਣੀ ਆ,
ਇਹ ਆ ਵੇਖ ਲੈ ਕਰਾਂ ਲੈ ਟਾਈਮ ਲੈ ਲਓ ਨਾ ਭਾਜੀ। ਦੂਜਾ ਸੂਆ ਜੀ, ਦੂਜਾ ਹੀ ਬਾਈ ਜੀ, ਦੂਜਾ ਪਿਓਰ ਸੂਆ।
ਸਾਰੀ ਸਾਰੀ ਆਉਣੀ ਆ। ਦੂਜਾ ਪਿਓਰ ਸੂਟ, ਦੂਜਾ ਬਾਹਲੀ ਚੰਗੀ ਆ।
ਹਾਂਜੀ
ਇਹ ਸੰਦੀਪ ਜੀ ਆ ਦੋ ਬੱਚਿਆਂ ਦਾ ਇੱਕੋ ਹੀ ਮੁੱਲ ਹੈਗਾ।
ਚਲੋ ਠੀਕ ਠੀਕ।
ਇਹ ਵੀ ਵੱਛੀ ਚਾਰ ਦੰਦ ਵਾ ਤੇ ਵੇਖ ਲਓ ਕਿ ਬੰਦੇ ਦੇ ਮੋਢੇ ਤੇ ਉਹਦੀ ਵੱਡੀ ਕੀਤੀ ਆ, ਵੀ ਵੱਡੀ ਗੱਭਣ ਵੱਛੀ ਆ।
ਇਹ ਵੀ ਗੱਭਣ, ਗੱਭਣ ਹੈ ਨਾ ਜੀ, ਗੱਭਣ
ਇੱਕ ਰਾ ਥਾਣ ਵੇਖੋ ਕਿਹੜਾ ਲੱਗਾ। ਇੱਧਰ ਵੇਖ ਸੰਦੀਪ ਜੀ, ਇੱਧਰ ਆਓ, ਇੱਧਰ ਇੱਧਰ ਵੇਖ ਕਿੰਨਾ ਪਿਆਰਾ ਥਾਣ ਲੱਗਾ ਇਹਨੂੰ।
ਵਾਹ ਸੋਹਣੀ ਵੈੜ ਆ ਨਾਲੇ। ਹਾਂ
ਜਿਆਦੀ ਵੱਛੀ ਵੇਖ ਢਿੱਲਾਂ ਕਿੰਨੀਆਂ ਲਈ ਫਿਰਦੀ, ਵੇਖ ਕੀ ਥਾਣ ਲੱਗਾ ਅੱਗੇ।
ਤੋਰੋ। ਹਾਂਜੀ ਬਈ ਤੋਰੋ ਜੀ। ਲਓ ਵੇਖੋ ਜੀ, ਪਿਓਰ ਬਰੀਡ ਵਿੱਚ ਵੈੜ।
ਪਿਓਰ ਪੂਰੀ ਬਰੀਡ ਵਿੱਚ ਵੈੜ, ਚਾਰ ਦੰਦ ਵੱਛੀ ਆ, ਪੂਰੀ ਹਾਈਟ ਵਾਲੀ, ਕੋਈ ਛੋਟੀ ਨਹੀਂ ਗੀ।
ਹਾਂ ਤੋਰ ਲਓ ਜੀ। ਹਾਈਟ ਪੂਰੀ ਵੱਡੀ, ਵੇਖੋ ਕਰਾਂ ਦੇ ਵੈੜਾ ਨਹੀਂ ਮਿਲਦਾ, ਵੈੜੇ ਬਾਈ ਨੇ ਵਾਧੂ ਵੈੜਾ ਖੜੀਆਂ।
ਲਾਗੋ ਫੜ ਲਿਆ ਆ ਵੇਖ ਵੈੜ
ਵੇਖੋ,
ਇੱਕ ਆਜ ਲੈ ਆਊਗਾ ਮੇਰਾ ਹੁੰਦਾ
ਆ ਜਾਓ ਜੀ, ਆ ਜਾਓ, ਆ ਜਾਓ। ਤੇ ਬਾਈ ਫਿਰ ਇਹਦੀ ਕੀਮਤ ਕਿੰਨੇ ਦੀ ਕਰਦੀ ਹੈ ਫਿਰ ਆਪਾਂ?
ਇੱਥੇ ਡੱਕ ਕੇ ਕਰਾ ਲੇਵਾ ਲੂਆ ਸਾਰੇ ਥਾਂ ਤੋਂ ਵਿਖਾ ਦੇ।
ਲੈ ਇਹ ਚਲੋ ਦਿਖਾ ਦੇ ਇੱਕ ਮਿੰਟ, ਕਰਮ ਵਾਲੀ ਹੈ, ਕਿੱਧਰੋਂ ਭੱਜੀ ਜਾਂਦੀ ਆ।
ਬਸ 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 ਬਸ, ਇਹ ਖੜ ਖੁੜ ਕੇ ਕਰਾ ਲੇਵਾ ਲੂਆ ਇੱਥੋਂ ਉੱਥੇ ਵਿਖਾ ਦਿੰਦੇ, ਦੋਨੋਂ ਪਾਸੇ ਵਿਖਾਓ ਵੀ ਕਿੰਨਾ ਸੋਹਣਾ ਪਿਆਰਾ ਥਣ ਲੱਗਾ ਇਹਨੂੰ।
ਉੱਥੇ ਲੈ ਚਲੋ, ਕੋਈ ਉੱਥੇ ਵਿਖਾ ਦਿੰਦੇ ਆਪਾਂ। ਹਾਂ ਵਿਖਾ ਆ ਸ਼ੰਭੂ ਇਧਰ ਆ।
ਸ਼ੰਭੂ ਵੇਖ, ਇੱਧਰ ਵੇਖ, ਆ ਵੇਖ ਢਿੱਲਾਂ ਕਿੰਨੀਆਂ ਵੀ ਬਾਹਲਾ ਹੀ ਮੋਟਾ ਗੁੱਲ ਲੱਗਾ ਸੰਦੀ, ਐਡਾ ਐਡਾ ਮੋਟਾ ਲੱਗਾ ਵਾ।
ਹਾਂ ਨਹੀਂ ਠੀਕ ਹੈ, ਫਿਰ ਚੰਗੀ ਹੈ ਜੀ। ਹਾਂਜੀ
ਪਰਮਾਤਮਾ ਨੇ ਵੱਖਰੇ ਰੰਗ ਭਾਗ ਲਾਏ ਇਹਨੂੰ, ਤੇ ਬਾਕੀ ਰੰਗ ਵੀ ਐਂ ਜਿੱਦਾਂ ਸੁਨੀਲ ਦਾ ਕੱਪੜਾ ਹੁੰਦਾ, ਬੜਾ ਪਿਆਰਾ। ਸੰਦੀਪ ਜੀ ਤਰਵੰਜਾ ਹਜ਼ਾਰ ਦੀ ਜਿਹੜੀ ਕੋਈ ਮਰਜ਼ੀ ਲੈ ਲਓ,
ਐਚ ਐਫ ਲੈ ਲਿਆ ਜੇ, ਭਲਾ ਜਰਸੀ ਲੈ ਲਿਆ ਜੇ, ਸਾਢੇ ਬਵੰਜਾ ਪੰਜਾ ਦੀ।
ਜਰਸੀ ਬੋਲ ਕੇ ਲੈ ਲਿਓ ਤੇ ਸਾਢੇ ਬਵੰਜਾ ਹਜ਼ਾਰ ਰੁਪਈਏ ਦੀ, ਤੇ ਕੋਈ ਬਵੰਜਾ ਲਾਉਣਾ ਹੋਵੇ ਤੇ ਮੇਰਾ ਵੀਰ ਨਾਲ।
ਬਿਲਕੁਲ ਹਾਂਜੀ, ਬਸ ਉਹ ਰੇਟ ਫਿਕਸ ਹੀ ਹੈ ਬਾਈ ਉਹਨਾਂ ਦੇ, ਛੋੜ ਹੀ ਕਰਨੀ ਹੈ।
ਠੀਕ ਆ, ਰੇਟ ਫਿਕਸ ਜੇ ਇਹ ਸਾਢੇ ਬਵੰਜਾ ਹਜ਼ਾਰ ਦੀ ਜਿਹੜੀ ਮਰਜ਼ੀ ਐਚ ਐਫ, ਇਹ ਚਾਰ ਦੰਦ ਹੋਊ ਤੇ ਚਾਰ ਹੀ ਹੋਊ।
ਠੀਕ ਬਿਲਕੁਲ ਜੀ।
ਇੱਕ ਇੱਧਰ ਆ ਮਾੜਾ ਕੈਮਰਾ ਮਾਰੀ ਇਹਦੀ ਦੇਖ ਕੇ, ਜ਼ਿਆਦਾ ਸਿਰਾ ਥਾਣ ਕੱਟੀ ਨੂੰ ਲੱਗਾ।
ਇਧਰ ਦਫਾ
ਇੱਥੇ ਵਿਖਾ, ਇੱਥੇ ਵਿਖਾ, ਬਾਹਰ ਵਿਖਾ ਦਿੰਦੇ ਥੋੜਾ, ਵੇਖ ਕਿੱਧਰ ਨੂੰ ਲੇਵਾ ਲਾ।
ਬਿਲਕੁਲ ਖੋਲੋ। ਹਾਂ
ਇਹ ਸੰਦੀਪ ਜੀ ਅੱਜ ਹੀ ਸੂਈ ਆ।
ਹਾਂਜੀ, ਕੱਟਾ ਮਗਰ।
ਆ ਜਾਓ, ਕੱਟਾ ਮਗਰ ਆ, ਅੱਖ ਵੀ ਸਾਰੀਆਂ ਨਿਸ਼ਾਨੀਆਂ ਵੀ ਟੋਟਲ ਨੀਲੀ ਦੀਆਂ ਸਾਰੀਆਂ ਨਿਸ਼ਾਨੀਆਂ, ਤੇ ਛੋਟਾ ਛੋਟਾ ਸਿੰਘ ਆ, ਜਿਹੜਾ ਮਰਜ਼ੀ ਲਾ ਲੇ ਇਹਨੂੰ ਹੁਣ ਗਾੜੀ
ਹਾਂਜੀ, ਨੀਲੀ ਦੇ ਵਿੱਚ ਹੀ ਆ ਗਈ। ਹਾਂ ਨੀਲੀ ਵਾਲੇ ਮਰਜ਼ੀ ਦਾ ਤੁਹਾਡੇ ਸਾਹਮਣੇ ਭਾਈ। ਹਾਂ ਉਹਦੇ ਨਾਲ, ਪਰ ਦਰਮਿਆਨਾ ਕੱਦ ਨਾਲੇ।
ਮੀਡੀਆ ਤੇ ਪਹਿਲੇ ਕੱਟੀ ਵੇਖ ਲੇਵਾ, ਲੇਵਾ ਵੇਖ।
ਦੇਖੋ ਲੇਵਾ, ਪਹਿਲਾ ਸੂਆ ਤੇ ਲੇਵਾ ਵੇਖ ਲਓ। ਆ ਜਾਓ ਜੀ,
ਇਹ ਸੰਦੀਪ ਜੀ, ਇਹ ਅੱਜ ਹੀ ਸੂਈ ਆ ਮਨੇਰ ਦੀ, ਆਪਣੇ ਕੋ ਹੁਣੇ ਆਈ ਆ।
ਠੀਕ ਆ। ਹਾਂਜੀ
ਇਹ ਬੱਚੇ ਨੂੰ ਕੁਛ ਨਹੀਂ ਆਂਦੀ, ਇੱਕ ਮਿੰਟ ਸੱਟੋ ਤਾਂ ਹੁਣੇ ਇਹਨੇ ਦੁੱਧ ਲਾ ਦੇਣਾ।
ਹਾਂਜੀ, ਠੀਕ ਆ।
ਚਵਾਈ ਟੌਪ ਦੀ, ਥੋੜੀ ਚੋਣ ਦੀ ਆਪਣੇ ਮਾੜੀ ਜੀ ਔਲ ਕਰਦੀ ਆ।
ਹੂੰ ਹੂੰ, ਹਾਂਜੀ ਹਾਂਜੀ
ਘਰ ਜਾ ਕੇ ਕਿਸੇ ਨੇ ਫੋਨ ਨਹੀਂ ਕਰਨਾ, ਬੱਚਾ ਛੱਡੋਗੇ ਇੱਕ ਮਿੰਟ 'ਚ ਦੁੱਧ ਲਾ ਦੋਗੀ, ਮਾੜੇ ਹੱਥ ਦੀ ਔਲ ਕਰੂਗੀ ਮਾੜੀ ਜੀ, ਪਹਿਲਣ ਵਾ ਕਈ ਕਰਦੀ ਕੋਈ ਨਹੀਂ ਕਰਦੀ, ਇਹ ਮਾੜੀ ਜੀ ਹੱਥ ਦੀ ਔਲ ਕਰਦੀ ਆ, ਬਾਕੀ ਸਾਰੀ ਸੋਨਾ ਵਾ।
ਹਾਂਜੀ। ਨਹੀਂ ਨਹੀਂ ਲਾ। ਹਾਂਜੀ,
ਤੇ ਸੱਠ ਹਜ਼ਾਰ ਚੋਂ ਪੰਜ ਸੌ ਛੋੜ ਕਰਾਂਗੇ, ਸਾਢੇ ਉਨਾਹਠ ਹਜ਼ਾਰ ਦੀ ਦੇਵਾਂਗੇ।
ਸਾਢੇ ਉਨਾਹਠ ਦੇ। ਬਸ ਠੀਕ ਆ, ਆ ਜਾਓ। ਆਹ ਬਾਈ ਜੀ।
ਇਹ ਸੰਦੀਪ ਜੀ ਹੁਣ ਮੋਰਨੀ ਲਾਗੇ ਆਈ ਉਹ, ਇੱਧਰ ਵੇਖੋ ਕੈਮਰਾਮੈਨ ਆ ਵੇਖ, ਹੁਣ ਅੱਗੀ ਉਹ ਅਜੇ ਵੀ ਇਹਨੇ ਤੇਰਾਂ ਚੌਦਾਂ ਪੰਦਰਾਂ ਦਿਨ ਲੈ ਜੂਗੀ ਅਜੇ ਵੀ।
ਅੱਛਾ, ਆ ਆ ਹੁਣ ਲੈਣ ਲੱਗੇ। ਲੈ ਲੈ ਜਾਣਾ ਬਾਈ, ਲੈ ਜਾਣਾ। ਇਹਦੇ ਉਹੀ ਕਿਵੇਂ ਨੇ ਦਿੱਤੀ ਸੀ ਆਪਣਾ ਪਿਛਲੀ?
ਹਾਂ, ਉਹ ਜਿਹਨੇ ਝੂਠ ਬੋਲ ਕੇ ਦਿੱਤੀ, ਹੁਣ ਮੈਂ ਆਈ ਲੱਗ,
ਹਾਂ ਹਾਂਜੀ ਹਾਂ। ਲਓ ਜੀ, ਵੇਖ ਲਓ ਕਰਾ ਦੇ।
ਹੁਣ ਲੱਥੀ ਆ ਮੈਂ, ਆ ਵੇਖਿਓ ਹੁਣ ਮੈਂ ਲੱਥੀ ਆ, ਢਿੱਲੀ ਵੀ ਹੋ ਗਈ ਮੈਂ।
ਆ ਆ ਜਾਓ ਜੀ, ਆ ਜਾਓ। ਹਾਂਜੀ ਬਾਈ ਜੀ, ਫਿਰ
ਇਹ ਸੰਦੀਪ ਜੀ ਦਵਾਂਗੇ ਤਰਤਾਲੀ ਹਜ਼ਾਰ ਦੀ, ਪੰਜ ਸੌ ਸੋੜ ਸਾਢੇ ਬਤਾਲੀ ਹਜ਼ਾਰ ਦੀ।
ਤਰਤਾਲੀ ਹਜ਼ਾਰ ਦੀ।
ਮੈਂ ਇੰਨਾ ਕੀ ਮਾਲ ਵਾ।
ਚਲੋ ਠੀਕ ਆ ਬਾਈ,
ਤੇ ਬਾਕੀ ਮੇਰਾ ਵੀਰ ਜਿੰਨੇ ਆਉਣਾ ਵਾ ਆਪਣੀ ਨਿਰਖ ਪਰਖ, ਜਿੰਨਾ ਰੱਬ ਨੇ ਬੁੱਧੀ ਦਿੱਤੀ ਵੱਧ ਤੋਂ ਵੱਧ ਉਹਨੂੰ ਵਰਤੋ, ਠੀਕ ਆ ਨਾ।
ਨਾ ਕਰੋ। ਬਿਲਕੁਲ
ਅਸੀਂ ਸੋਚ ਕੇ ਪੈਸੇ ਲਾ ਲਏ ਆ, ਹੁਣ ਜਿੰਨੇ ਲਾਉਣੇ ਆ ਉਹ ਸੋਚ ਕੇ ਫੇਰ ਲਾਵੇ।
ਬਿਲਕੁਲ ਬਾਈ ਜੀ, ਬਿਲਕੁਲ।
ਆਨਲਾਈਨ ਉਹਨਾਂ ਵੀਰਾਂ ਵਾਸਤੇ ਆ ਜਿਹੜਾ ਮੇਰਾ ਵੀਰ ਸਾਡੇ ਘਰ ਆਵੇ, ਠੀਕ ਵਾ ਨਾ, ਜਾਂ ਪੁਰਾਣਾ ਗਾਹਕ ਜਿਹੜਾ ਸਾਡੇ ਕੋਲ ਆਉਂਦਾ ਵਾ ਉਹ ਜਿੱਦੇ ਮਰਜ਼ੀ ਮੰਗਾਈ ਜਾਵੇ, ਨਵਾਂ ਆਪਣੀ ਤਸੱਲੀ ਕਰ ਲੇ ਵੀ ਕਿਹੜੀ ਚੰਗੀ ਲੱਗਦੀ ਆ ਉਹ ਲਵੇ, ਠੀਕ ਆ ਨਾ।
ਆਹੋ ਬਾਈ, ਸਹੀ ਸਹੀ ਗੱਲ ਹੈ ਜੀ, ਬਿਲਕੁਲ। ਉਹਨਾਂ ਬਿਲਕੁਲ ਜੀ, ਬਿਲਕੁਲ।
ਗਰਮੀ ਦਾ ਟਾਈਮ ਆ, ਘਰ ਤੱਕ ਗਰੰਟੀ ਹੁੰਦੀ ਆ, ਅਗਲੇ ਦਾ ਪਤਾ ਨਹੀਂ ਟੈਂਪਰੇਚਰ ਵਧਣਾ ਘਟਣਾ ਕੋਈ ਪਤਾ ਨਹੀਂ, ਗਰਮੀ 'ਚ ਲੱਗਣ ਡਿਆ।
ਆਪ ਕੀ ਪਤਾ, ਕੋਈ ਕੋਈ ਪਤਾ ਪਸ਼ੂ ਕੀ ਪਤਾ ਜੀ।
ਪਸ਼ੂ ਆਏ ਥਣਾਂ ਦੀ ਗਰੰਟੀ ਦਿੰਨੇ ਆ ਤੇ ਉਹ ਘਰ ਵੀ ਦੇਵਾਂਗੇ ਤੇ ਉੱਥੇ ਵੀ ਘਰ ਜਾ ਕੇ ਵੀ ਚੈੱਕ ਕਰਾਂਗੇ, ਠੀਕ ਆ ਨਾ।
ਹਾਂਜੀ, ਬਸ ਜੀ, ਬਸ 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 ਬਸ।
ਤੇ ਜਿੰਨਾ ਕੁਝ ਦੱਸਿਆ ਇੰਨਾ ਕੁਝ ਹੀ ਇਹਨਾਂ ਵਿੱਚ ਹੋਊਗਾ। ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ ਆ, ਪਿੰਡ ਪੱਡੇ ਆ, ਤਹਿਸੀਲ ਬਟਾਲਾ ਵਾ, ਜ਼ਿਲ੍ਹਾ ਗੁਰਦਾਸਪੁਰ ਆ। ਫੇਰ ਦੁਬਾਰਾ ਦੱਸਦੇ ਨੇ ਜ਼ਿਲ੍ਹਾ ਗੁਰਦਾਸਪੁਰ ਆ ਸਾਡਾ ਮੇਰਾ ਵੀਰ। ਜਦੋਂ ਵੀ ਫੋਨ ਕਰਕੇ ਕਈ ਵਾਰਾਂ ਬਾਅਦ ਚ ਪਤਾ ਨਹੀਂ ਲੱਗਦਾ, ਜਦੋਂ ਗੁਰਦਾਸਪੁਰ ਰੱਖੀ ਤਾਂ ਦੂਰ ਬੜੀ ਆ, ਦੂਰ ਹੈਗਾ ਜੀ ਜ਼ਿਲ੍ਹਾ ਗੁਰਦਾਸਪੁਰ ਆ।
ਬਿਲਕੁਲ
ਅੰਮ੍ਰਿਤਸਰ ਦੇ ਨਾਲ ਦੇ ਪਿੰਡ ਜਿਹੜੇ ਆ ਨਾ ਉਹ ਸਾਨੂੰ ਲੱਗਦੇ ਹੈਗੇ ਆ, ਅੰਮ੍ਰਿਤਸਰ ਤੋਂ ਅੱਗੇ ਜ਼ਿਲ੍ਹਾ ਸਾਡਾ ਗੁਰਦਾਸਪੁਰ ਆ ਮੇਰਾ ਵੀਰ।
ਠੀਕ ਹੈ ਜੀ।
ਕਿਉਂਕਿ ਤਾਂ ਫੋਨ ਕਰਿਆ ਕਰੋ, ਪਤਾ ਲੱਗੇ ਵੀ ਗੁਰਦਾਸਪੁਰ ਫੋਨ ਕਰਨ ਆ, ਉੱਥੋਂ ਕਿਰਾਇਆ ਭਾੜਾ ਇੰਨਾ ਲੱਗਣਾ ਹੈਗਾ ਵਾ, ਠੀਕ ਆ ਨਾ।
ਆ ਬਿਲ ਬਿਲਕੁਲ ਜੀ, ਬਸ ਜੀ, ਬਸ ਬਸ।
ਤੇ ਬਾਕੀ ਵੀਰ ਜੀ ਹੁਣ ਸ਼ਾਮ ਦਾ ਟਾਈਮ ਬਹੁਤਾ ਸਮਾਂ ਨਹੀਂ ਹੈਗਾ, ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।